ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਲੋਕ ਗੀਤ ਪੇਸ਼ ਕਰਨ ਲੱਗੇ ਭੈਣ ਭਰਾ ਦਾ। ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਛੋਟੀ ਜਿਹੀ ਕੋਸ਼ਿਸ਼ ਹੈ ਸਾਡੀ, ਦੱਸਿਓ।
ਵੱਡੇ ਵੱਡ ਦਰਿਆਵਾਂ ਦੇ, ਵੇ ਵੱਡੇ ਵੱਡ ਦਰਿਆਵਾਂ ਦੇ, ਹੋਰ ਸਾਕ ਲੱਖ ਮਿਲ ਦੇਵੇ ਗੂੜੇ ਸਾਕ ਭਰਾਵਾਂ ਦੇ, ਵੇ ਗੂੜੇ ਸਾਕ ਭਰਾਵਾਂ ਦੇ। ਭੈਣ ਦਿਆ ਸੋਹਣਿਆ ਵੀਰਾ ਵੇ ਕੱਚੀ ਕੰਧ ਵਿੱਚ ਮੋਰੀਆ, ਵੇ ਕੱਚੀ ਕੰਧ ਵਿੱਚ ਮੋਰੀਆ। ਆਣ ਕੇ ਤੂੰ ਮਿਲ ਵੀਰ ਨਾ ਵੇ ਤੈਨੂੰ ਕਾਹਦੀ ਚੋਰੀ ਆ, ਵੇ ਤੈਨੂੰ ਕਾਹਦੀ ਚੋਰੀ ਆ। ਵੱਡੇ ਵੱਡ ਦਰਿਆਵਾਂ ਦੇ, ਭੈਣ ਦੇ ਹੋਰ ਸਾਕ ਲੱਖ ਮਿਲ ਦੇਵੇ ਗੂੜੇ ਸਾਕ ਭਰਾਵਾਂ ਦੇ। ਭੈਣ ਦਿਆ ਸੋਹਣਿਆ ਵੀਰਾ ਵੇ ਛੱਜ ਭਰਿਆ ਏ ਗੱਠਿਆਂ ਦਾ, ਵੇ ਛੱਜ ਭਰਿਆ ਏ ਗੱਠਿਆਂ ਦਾ। ਆਣ ਕੇ ਤੂੰ ਮਿਲ ਵੀਰ ਨਾ ਵੇ ਚਿੱਤ ਲੱਗਦਾ ਏ ਇਕੱਠਿਆਂ ਦਾ, ਵੇ ਚਿੱਤ ਲੱਗਦਾ ਏ ਇਕੱਠਿਆਂ ਦਾ। ਵੱਡੇ ਵੱਡ ਦਰਿਆਵਾਂ ਦੇ, ਹੋਰ ਸਾਕ ਲੱਖ ਮਿਲ ਦੇਵੇ ਗੂੜੇ ਸਾਕ ਭਰਾਵਾਂ ਦੇ, ਵੇ ਗੂੜੇ ਸਾਕ ਭਰਾਵਾਂ ਦੇ। ਭੈਣ ਦਿਆ ਸੋਹਣਿਆ ਵੀਰਾ ਵੇ ਛੱਜ ਭਰਿਆ ਏ ਲੀਰਾਂ ਦਾ, ਵੇ ਛੱਜ ਭਰਿਆ ਏ ਲੀਰਾਂ ਦਾ। ਆਣ ਕੇ ਤੂੰ ਵੇਖ ਵੀਰ ਨਾ ਵੇ ਸਾਡਾ ਹਾਲ ਫਕੀਰਾਂ ਦਾ, ਵੇ ਸਾਡਾ ਹਾਲ ਫਕੀਰਾਂ ਦਾ। ਵੱਡੇ ਵੱਡ ਦਰਿਆਵਾਂ ਦੇ, ਹੋਰ ਸਾਕ ਲੱਖ ਮਿਲ ਦੇਵੇ ਗੂੜੇ ਸਾਕ ਭਰਾਵਾਂ ਦੇ।
ਵੇ
ਗੂੜੇ ਸਾਕ ਭਰਾਵਾਂ ਦੇ। ਭੈਣ ਦਿਆ ਸੋਹਣਿਆ ਵੀਰਾ ਵੇ ਭੈਣ ਕੱਪੜੇ ਧੋਂਦੀ ਆ, ਵੇ ਭੈਣ ਕੱਪੜੇ ਧੋਂਦੀ ਆ। ਆਣ ਕੇ ਤੂੰ ਵੇਖ ਵੀਰ ਨਾ ਵੇ ਭੈਣ ਸ਼ਾਮਾਂ ਸ਼ਾਮਾਂ ਰੋਂਦੀ ਆ, ਵੇ ਭੈਣ ਸ਼ਾਮਾਂ ਸ਼ਾਮਾਂ ਰੋਂਦੀ ਆ। ਵੱਡੇ ਵੱਡ ਦਰਿਆਵਾਂ ਦੇ, ਹੋਰ ਸਾਕ ਲੱਖ ਮਿਲ ਦੇਵੇ ਗੂੜੇ ਸਾਕ ਭਰਾਵਾਂ ਦੇ। ਭੈਣ ਦਿਆ ਸੋਹਣਿਆ ਵੀਰਾ ਵੇ ਮਿੱਠੀ ਚੂਰੀ ਵਿੱਚ ਖੰਡ ਪੈਂਦੀ, ਵੇ ਮਿੱਠੀ ਚੂਰੀ ਵਿੱਚ ਖੰਡ ਪੈਂਦੀ। ਆਣ ਕੇ ਤੂੰ ਮਿਲ ਵੀਰ ਨਾ ਵੇ ਵੀਰਾ ਮਿਲਿਆ ਤੇ ਠੰਡ ਪੈਂਦੀ, ਵੇ ਵੀਰਾ ਮਿਲਿਆ ਤੇ ਠੰਡ ਪੈਂਦੀ। ਉਹ ਵੱਡੇ ਵੱਡ ਦਰਿਆਵਾਂ ਦੇ, ਹੋਰ ਸਾਕ ਲੱਖ ਮਿਲ ਦੇਵੇ ਗੂੜੇ ਸਾਕ ਭਰਾਵਾਂ ਦੇ। ਭੈਣ ਦਿਆ ਸੋਹਣਿਆ ਵੀਰਾ ਵੇ ਰੂੜੀ ਤੇ ਛਾਪੇ ਨੇ, ਵੇ ਰੂੜੀ ਤੇ ਛਾਪੇ ਨੇ। ਜੁਗ ਜੁਗ ਜੀ ਵੀਰ ਨਾ ਵੇ ਵੀਰੇ ਉਮਰਾਂ ਦੇ ਮਾਪੇ ਨੇ, ਵੇ ਵੀਰੇ ਉਮਰਾਂ ਦੇ ਮਾਪੇ ਨੇ। ਵੱਡੇ ਵੱਡ ਦਰਿਆਵਾਂ ਦੇ, ਵੇ ਵੱਡੇ ਵੱਡ ਦਰਿਆਵਾਂ ਦੇ। ਹੋਰ ਸਾਕ ਲੱਖ ਮਿਲ ਦੇਵੇ ਗੂੜੇ ਸਾਕ ਭਰਾਵਾਂ ਦੇ, ਵੇ ਗੂੜੇ ਸਾਕ ਭਰਾਵਾਂ ਦੇ। ਸਤਿ ਸ੍ਰੀ ਅਕਾਲ ਜੀ।